ਕੀ ਕਹਿਆ ਯਾਰ ਕਿਵੇਂ ਮਾਰਗਦਰ ਦੇ ਦਿਓ ਕੇਂਦਰ ਸਰਕਾਰ ਤੇ ਕੀ ਹੋਣਾ ਚਾਹੀਦਾ ਸਰ ਸਭ ਕੁਝ ਬੀਜੇਪੀ ਕਰਦੇ ਮੈਂ ਪਹਿਲਾਂ ਵੀ ਕਿਹਾ ਕਿ ਇਹ ਲੋ ਤੇ ਰਾਮ ਰਹੀਮ ਜਿਹੜਾ ਬੀਜੇਪੀ ਵਾਲਾ ਵੀ ਬੁੱਕਲ ਦੇ ਵਿੱਚ ਬੈਠਾ ਜਦੋਂ ਜਿਗਰ ਦਾ ਉਹਨੂੰ ਜੇਲ੍ਹ ਤੋਂ ਕੱਢ ਕੇ ਲਿਆਉਂਦੇ ਜਦੋਂ ਉਹਨਾਂ ਨੂੰ ਲੋੜ ਹੁੰਦੀ ਆ ਉਹਨੂੰ ਜੇਲ੍ਹ ਤੋਂ ਲਿਆਉਂਦੇ ਉਹਨੂੰ ਛੁੱਟੀ ਤੇ ਲਿਆਉਂਦੇ ਜਿਹੜੇ ਬੰਦੀ ਸਿੰਘ ਦੇ ਉਹਨਾਂ ਦੀ ਰਿਹਾਈ ਦਾ ਮਸਲਾ ਪਿਛਲੇ ਕਈ ਸਾਲਾਂ ਤੋਂ ਲੜਕਿਆ ਉਹਨਾਂ ਨੂੰ ਧਿਆਨ ਨਹੀਂ ਕੀਤਾ ਜਾਂਦਾ ਤੇ ਰਾਮ ਰਹੀਮ ਨੂੰ ਬਾਅਦ ਬਾਅਦ ਹਾਕ ਕਰਨਾ ਬੇहद ਕੇਂਦਰ ਸਰਕਾਰ ਦੀ ਬੀਜੇਪੀ ਦੀ ਨਿੰਦਨਯੋਗ ਕਾਰਵਾਈ ਆ ਬਿਲਕੁਲ ਉਹਨੂੰ ਦਿਹਾੜ ਨਹੀਂ ਕਰਨਾ ਚਾਹੀਦਾ ਪਰ ਬੀਜੇਪੀ ਦਾ ਕਿਉਂਕਿ ਬੰਦਾ ਬੀਜੇਪੀ ਦਾ ਬੀਜੇਪੀ ਉਹਨੂੰ ਬਾਤ ਬਾਤ ਜਿਹੜਾ ਉਹ ਛੁੱਟੀ ਤੇ ਲੈ ਕੇ ਕਹਿੰਦਾ ਕਹਿੰਦਾ ਨੂੰ بار بار ਰਾਈ ਦਿੰਦੀਆਂ ਕਹਿੰਦੀ ਫਰੋਦ ਦੇ ਨੇ ਸਰ ਜੀ ਉਹ ਆਪਣਾ ਵੋਟ ਬੈਂਕ ਕਪੜੇ ਹਰਿਆਣਾ ਦੇ ਵਿੱਚ ਜਿਹੜਾ ਬੀਜੇਪੀ ਆਪਣੇ ਪੈਸ ਜਮਾਉਣ ਵਾਸਤੇ ਜਿਹੜਾ ਉੱਡ ਕਿਉਂਕਿ ਅੱਗੇ ਦੋ ਸਾਹ ਰਹਿ ਗਏ ਪੰਜਾਬ ਦੀ ਵਿਧਾਨ ਸਭਾ ਦੀ ਇਲੈਕਸ਼ਨ ਆ ਜਿਹੜੀਆਂ ਉਹ ਬਾਰ ਬਾਰ ਜਿਹੜਾ ਲੈਕਚਰ ਜਦੋਂ ਆਉਂਦੀਆ ਉਹਦੋਂ ਉਹਨੂੰ ਯੂਜ਼ ਕਰਦੇ ਆ ਉਹਦੋਂ ਉਹਨੂੰ ਵਰਤਦੇ ਆ ਇਸ ਕਰਕੇ ਬੀਜੇਪੀ ਨੇ ਉਹਨੂੰ ਪੋਲ ਜੜੀ ਦਿੱਤੀ ਬੀਜੇਪੀ ਨੇ ਕਦੇ ਕਿਹਾ ਕਿ ਅਸੀਂ ਬੰਦੀ ਸਿੰਘਾਂ ਦੇ ਹਾਕਰਾਂ ਦੇ 2019 ਦੇ ਵਿੱਚ ਪਰ ਅਜੇ ਤੱਕ ਕੋਈ ਇਥੇ ਅਮਲ ਨਹੀਂ ਕੀਤਾ ਜੀ ਕੋਈ ਅਮਲ ਨਹੀਂ ਕਰਦਾ ਜੀ ਕਈ ਵਾਰ ਉਹਨਾਂ ਨੂੰ ਕੇਸ ਬਣਾ ਕੇ ਵੇਚਦੇ ਉਹਦੀ ਅਮਲ ਕਰਦੇ ਛੱਡਦੇ